ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ ਸਿੱਟ ਬਣੀ ਹੈ ਹਨਾ, ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ 'ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ, ਉਹ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਆਈਡੀ ਏਜੰਸੀ ਵਾਲੀ ਕਰੀ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ?
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਸਰ, ਹੁਣ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ ਨਹੀਂ, ਉਹਨਾਂ ਸੈਲਫ ਰਿਪੋਰਟ ਆ, ਸਾਡੇ ਵੱਲੋਂ ਅਜੇ ਕੁਛ ਨਹੀਂ, ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਭਾਜੀ, ਹੱਥ ਪਰੇ ਕਰਿਓ, ਕਿਹਦਾ?
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ।
ਥੋੜਾ ਪਿੱਛੇ ਕਰ।
ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੀ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ। ਹੁਣ ਜਦੋਂ SGPC ਵੱਲੋਂ ਰਿਕਾਰਡ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ।
ਸਰ, ਐਸਪੀ ਚੰਡੀਗੜ੍ਹ ਵੀ ਗਈ ਅੱਜ ਪੁਲਿਸ, ਪੰਜਾਬ ਪੁਲਿਸ ਗਈ ਇੱਥੇ ਵੀ ਹੈ। ਸਰ, ਕੀ ਗੱਲਬਾਤ ਕੀ ਹੈ, ਕੀ ਰਿਕਾਰਡ, ਕੀ ਕੀ ਗੱਲਬਾਤ ਕੀ ਕੀਤੀ ਗਈ ਹੈ?
ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ, ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਤੋਂ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਹਾਂਜੀ।
ਠੀਕ ਹੈ ਜੀ।
ਸਰ, ਹੋਰ ਕਿੰਨੀ ਜਗ੍ਹਾ ਤੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਟੀਮਾਂ ਗਈਆਂ ਨੇ ਇਸ ਰਿਕਾਰਡ ਲੈਣ ਲਈ?
ਨਹੀਂ ਨਹੀਂ, ਕੋਈ ਟੀਮਾਂ ਨਹੀਂ ਗਈਆਂ।
ਚੰਡੀਗੜ੍ਹ ਵਿੱਚ?
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ।
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਹੈ, ਠੀਕ ਹੈ ਨਾ, ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਸਰ, ਹੁਣ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ, ਬਸ ਇਹੀ ਸਾਡਾ ਮੇਨ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ, ਉਹਨਾਂ ਸੈਲਫ ਰਿਪੋਰਟ ਆ, ਸਾਡੇ ਵੱਲੋਂ ਅਜੇ ਕੁਛ ਨਹੀਂ, ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਭਾਜੀ, ਹੱਥ ਪਰੇ ਕਰਿਓ, ਕਿਹਦਾ?
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ।
ਥੋੜਾ ਪਿੱਛੇ ਕਰ।
ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੀ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ। ਹੁਣ ਜਦੋਂ SGPC ਵੱਲੋਂ ਰਿਕਾਰਡ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ।
ਸਰ, ਐਸਪੀ ਚੰਡੀਗੜ੍ਹ ਵੀ ਗਈ ਅੱਜ ਪੁਲਿਸ, ਪੰਜਾਬ ਪੁਲਿਸ ਗਈ, ਇੱਥੇ ਵੀ ਹੈ। ਸਰ, ਕੀ ਗੱਲਬਾਤ ਕੀ ਹੈ, ਕੀ ਰਿਪੋਰਟ, ਕੀ ਕੀ ਗੱਲਬਾਤ ਕੀ ਕੀਤੀ ਗਈ ਹੈ?
ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਇਹ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹੈ ਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ, ਅਸੀਂ ਵੀ ਅੰਮ੍ਰਿਤਸਰ ਹੀ ਆ ਗਏ। ਤੋਂ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਹਾਂਜੀ।
ਠੀਕ ਹੈ ਜੀ।
ਸਰ, ਹੋਰ ਕਿੰਨੀ ਜਗ੍ਹਾ ਤੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਟੀਮਾਂ ਗਈਆਂ ਨੇ ਇਸ ਦਾ ਰਿਕਾਰਡ ਲੈਣ ਲਈ?
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ?
ਨਹੀਂ ਨਹੀਂ, ਕੋਈ ਟੀਮਾਂ ਨਹੀਂ ਗਈਆਂ।
ਚੰਡੀਗੜ੍ਹ ਤੋਂ
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ।
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਹੈ, ਠੀਕ ਹੈ ਨਾ। ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਸ ਦੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ, ਬਸ ਇਹੀ ਸਾਡਾ ਮੇਨ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ, ਉਹਨਾਂ ਸੈਲਫ ਰਿਪੋਰਟ ਆ, ਸਾਡੇ ਵੱਲੋਂ ਅਜੇ ਕੁਛ ਨਹੀਂ, ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਭਾਜੀ, ਹੱਥ ਪਰੇ ਕਰਿਓ, ਕਿਹਦਾ?
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ।
ਥੋੜਾ ਪਿੱਛੇ ਕਰ।
ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੀ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ। ਹੁਣ ਜਦੋਂ SGPC ਵੱਲੋਂ ਰਿਕਾਰਡ ਮੁਹੱਈਆ ਕਰਾਇਆ ਜਾਊਗਾ ਤਾਂ ਅਸੀਂ ਤੁਹਾਨੂੰ ਉਸ ਤੋਂ ਅਕੋਰਡਿੰਗਲੀ ਉਹਦੇ ਬਾਰੇ ਪ੍ਰੋਪਰ ਦੱਸ ਪਾਵਾਂਗੇ।
ਸਰ, ਐਸਪੀ ਚੰਡੀਗੜ੍ਹ ਵੀ ਗਈ ਅੱਜ ਪੁਲਿਸ, ਪੰਜਾਬ ਪੁਲਿਸ ਗਈ, ਇੱਥੇ ਵੀ ਹੈ। ਸਰ, ਕੀ ਗੱਲਬਾਤ ਕੀ ਹੈ, ਕੀ ਰਿਪੋਰਟ, ਕੀ ਗੱਲਬਾਤ ਕੀ ਕੀਤੀ ਗਈ ਹੈ?
ਨਹੀਂ, ਗੱਲ ਇਹ ਸੀਗੀ ਵੀ ਕੱਲ ਸਾਨੂੰ ਜੋ ਪਤਾ ਲੱਗਿਆ ਸੀ ਵੀ ਥੋੜਾ ਸਾਨੂੰ ਕਲੀਅਰ ਨਹੀਂ ਸੀਗਾ ਵੀ ਵਿੱਚ ਹੀ, ਕਿਉਂਕਿ ਇਹ ਲਿਖਿਆ ਸੀ ਵੀ ਚੰਡੀਗੜ੍ਹ ਵੀ ਮੁਹੱਈਆ ਕਰਾਇਆ ਜਾਊਗਾ, ਕਿਉਂਕਿ ਸਾਡੇ ਤਾਂ ਦਿਮਾਗ 'ਚ ਇਹੀ ਸੀਗਾ ਵੀ ਕਿਉਂਕਿ SGPC ਦਾ ਮੇਨ ਹਨਾ ਹੈੱਡਕੁਆਟਰ ਅੰਮ੍ਰਿਤਸਰ ਆ, ਇਹ ਮੁਕੱਦਮਾ ਵੀ ਅੰਮ੍ਰਿਤਸਰ ਦਰਜ ਹੋਇਆ ਤੇ ਅਸੀਂ ਸਾਰੀ ਜੋ ਵੀ ਸਿੱਟ ਆ, ਅਸੀਂ ਵੀ ਅੰਮ੍ਰਿਤਸਰ ਹੀ ਆਗੇ। ਤੋਂ ਅਸੀਂ ਤਾਂ ਇਹੀ ਇਸ ਹਿਸਾਬ ਨਾਲ ਇੱਥੇ ਆਏ ਸੀ ਵੀ ਇਹਨਾਂ ਅੱਗੇ ਬੇਨਤੀ ਕਰੀਏ ਵੀ ਸਾਨੂੰ ਰਿਕਾਰਡ ਇੱਥੋਂ ਹੀ ਦਿੱਤਾ ਜਾਵੇ। ਹਾਂਜੀ।
ਠੀਕ ਹੈ ਜੀ।
ਸਰ, ਹੋਰ ਕਿੰਨੀ ਜਗ੍ਹਾ ਤੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਟੀਮਾਂ ਗਈਆਂ ਨੇ ਇਸ ਰਿਕਾਰਡ ਲੈਣ ਲਈ?
ਨਹੀਂ ਨਹੀਂ, ਕੋਈ ਟੀਮਾਂ ਨਹੀਂ ਗਈਆਂ।
ਚੰਡੀਗੜ੍ਹ ਤੋਂ?
ਨਹੀਂ, ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਹੀ ਗਏ ਹਾਂ, ਇੱਥੇ ਹੀ ਗਏ ਨੇ ਤੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਰਿਕਾਰਡ ਜਲਦੀ ਦਵਾਇਆ ਜਾਵਾਂਗੇ।
ਠੀਕ ਹੈ ਜੀ।
ਸਰ, ਇਹਦੇ ਵਿੱਚ ਅਕਾਊਂਟ ਵਗੈਰਾ ਖੰਗਾਲੇ ਜਾਣਗੇ ਜਿਹੜਾ ਸੀਏ ਤੇ ਆਰੋਪ ਲੱਗੇ ਜੀ?
ਹਾਂਜੀ, ਜੋ ਵੀ ਰਿਕਾਰਡ ਦਿੱਤਾ ਜਾਊਗਾ ਉਹ ਸਾਰਾ ਅਸੀਂ ਲਿਖਿਆ, ਅਸੀਂ ਸਾਰੀ ਲਿਖਤੀ ਇਹਨਾਂ ਨੂੰ ਰਿਕੁਐਸਟ ਕਰੀ ਹੈ, ਠੀਕ ਹੈ ਨਾ? ਉਸ ਅਕੋਰਡਿੰਗਲੀ ਇਹ ਜੋ ਵੀ ਸਾਨੂੰ ਰਿਕਾਰਡ ਆਊਗਾ ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਸਰ, ਇਹ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ।
ਇੱਕ ਸਰ, ਸੋਸ਼ਲ ਮੀਡੀਆ ਤੇ ਕੁਝ ਖਬਰਾਂ ਚੱਲ ਰਹੀਆਂ ਨੇ ਕਿ 50 ਸਰੂਪਾਂ ਬਾਰੇ ਸਿੱਟ ਨੂੰ ਪਤਾ ਲੱਗ ਚੁੱਕਿਆ, ਉਹ ਸਪਸ਼ਟ ਕਰ ਦਿਓ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਗਲਤ ਹੈਗੀ ਆ ਕੋਈ ਨਹੀਂ, ਉਹਨਾਂ ਸੈਲਫ ਰਿਪੋਰਟ ਆ, ਸਾਡੇ ਵੱਲੋਂ ਅਜੇ ਕੁਛ ਨਹੀਂ, ਅਸੀਂ ਲੱਗੇ ਹੋਏ ਹਾਂ।
ਸ਼ੁਰੂਆਤੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਸਰ?
ਭਾਜੀ, ਹੱਥ ਪਰੇ ਕਰਿਓ, ਕਿਹਦਾ?
ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ।
ਥੋੜਾ ਪਿੱਛੇ ਕਰ।
ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ। ਹੁਣ ਸਾਡੇ ਕੋਲ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੀ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਸਰ, ਸ਼ੁਰੂਆਤੀ ਇਹ ਲੱਗਿਆ ਪਤਾ ਕਿ ਇਹ ਫਾਈਨੈਂਸ਼ੀਅਲ ਘੁਟਾਲਾ ਹੈ ਜਾਂ ਸਰੂਪ ਗਾਇਬ ਹੋਏ ਨੇ?
ਦੇਖੋ, ਹਜੇ ਕੁਝ ਨਹੀਂ ਕਹਿ ਸਕਦੇ, ਠੀਕ ਹੈ, ਕਿਉਂਕਿ ਸਾਡੇ ਕੋਲ ਪਹਿਲਾਂ ਰਿਕਾਰਡ ਨਹੀਂ ਸੀਗਾ ਪ੍ਰੋਪਰ।